ਗੁਜਰੀ ਦੇ ਲਾਲਾਂ ਨੂੰ ਮੈਂ ਦੁੱਧ ਛਕਾਉਣਾ ਏ ਕਮਲੀਏ, ਗੁਜਰੀ ਦੇ ਲਾਲਾਂ ਨੂੰ ਮੈਂ ਦੁੱਧ ਛਕਾਉਣਾ ਏ। ਗੁੜ ਲੈ ਖੰਡ ਲਾ ਕੇ ਮੋਤੀ ਹਾਸੇ ਇੰਜ ਸੁਣਾ ਕੇ ਮੇਰੇ।
ਵੱਖਰੇ ਰੰਗ। ਹਾਂਜੀ ਸਰ ਜੀ, ਕਿੱਥੋਂ ਆਏ ਹੋ ਜੀ?
ਇਹ ਸਾਡਾ ਹੀ ਪਿੰਡ ਗੁਲਾਬਗੜ੍ਹ, ਸ਼ਹਿਰ ਡੇਰਾਬੱਸੀ, ਜ਼ਿਲ੍ਹਾ ਮੋਹਾਲੀ ਤੋਂ।
ਅੱਛਾ ਜੀ, ਜਿਹੜੀ ਤੁਸੀਂ ਪੱਗ ਅੱਜ ਸੱਤਰੰਗੀ ਬੰਨ੍ਹੀ ਆ, ਇਹਦਾ ਕਾਰਨ ਕੀ ਆ?
ਇਹਦਾ ਕਾਰਨ ਹੈ ਜੀ, ਇਹ ਬੜੀ ਸ਼ੌਂਕ ਹੈ ਮੁੰਡਿਆਂ ਨੂੰ ਤੇ ਇਹਨੂੰ ਪੱਗ ਨੂੰ ਘੱਟੋ ਘੱਟ ਬਣਾਉਣ ਵਿੱਚ 3.5 ਮਹੀਨੇ ਲੱਗੇ ਤਿਆਰ ਕਰਨ ਲੱਗਿਆ। ਇਹ ਖੁਦ ਆਪ ਤਿਆਰ।
ਇਹ ਜਿਹੜੀ ਪੱਗ ਆ, ਇੱਕੋ ਹੀ ਆ ਕਿ ਅਲੱਗ-ਅਲੱਗ ਨੇ?
ਇਹ 9 ਮੀਟਰ ਦੀ ਪੱਗ ਦੇ ਨਾਲ ਅਲੱਗ-ਅਲੱਗ ਪੱਟੀਆਂ ਪਾਈਆਂ ਹੋਈਆਂ।
ਅੱਛਾ ਜੀ।
ਹਾਂ, 3.5 ਮਹੀਨੇ 'ਚ ਪੱਗ ਤਿਆਰ ਕੀਤੀ। ਇਹਨੂੰ ਹੁਣ ਤੱਕ 6 ਚੈਨਲਾਂ ਤੇ ਆ ਚੁੱਕੀ ਹੈ ਤੇ 3.5 ਲੱਖ ਦਾ ਇਨਾਮ ਮਿਲ ਚੁੱਕਿਆ ਪੱਗ ਨੂੰ। ਸਹੀ। ਹਾਂ, ਇਹ ਪੱਗ ਦਾ ਪੂਰੇ ਵਰਲਡ 'ਚ ਇਸ ਟਾਈਮ ਧੁੰਮਾਂ ਮੱਚ ਰਹੇ ਨੇ ਤੇ ਜਿਹੜੇ ਆਪਣਾ ਫਿਲਮਾਂ ਵਾਲੇ ਤੇ ਨਾਟਕਾਂ ਵਾਲੇ ਵੀ ਇਹਨੂੰ ਬਹੁਤ ਪਸੰਦ ਕਰ ਰਹੇ ਨੇ।
ਮੈਂ ਵੀ ਸਭ ਦੀ ਸੇਵਾ ਕਰੀਏ, ਪਰ ਸੂਬੇ ਦੇ ਜ਼ੁਲਮ ਡਰੀਏ। ਸਭ ਦੀ ਸੇਵਾ ਕਰੀਏ, ਪਰ ਸੂਬੇ ਦੇ ਜ਼ੁਲਮ ਡਰੀਏ।